Start, let's come. Cheers to everyone. ਬਾ ਠੀਕ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my new vlog. This side is Ramanpreet Singh. ਤੁਸੀਂ ਦੇਖ ਰਹੇ ਹੋ Raman Punjabi Tadka। ਜੀ ਜਗਾਧਰੀ ਦੇ ਵਿੱਚ ਇੱਕ ਕਲੋਨੀ ਹੈਗੀ ਹੈ, ਜਿਹੜੀ ਕਲੋਨੀ ਦਾ ਨਾਮ ਤੁਹਾਨੂੰ ਆਪ- ਆਪਾਂ ਅੰਦਰ ਚੱਲ ਕੇ ਦੱਸਾਂਗੇ, ਅੰਦਰ ਭਾਈ ਨਾਲ ਗੱਲਬਾਤ ਕਰਾਂਗੇ। ਸੋ ਇੱਕ ਵਾਰੀ ਨਾ ਮੈਂ ਤੁਹਾਨੂੰ ਸਾਹਮਣੇ ਤੋਂ ਦਿਖਾ ਦਿੰਦਾ। ਸਾਹਮਣੇ ਹੈਗਾ ਜੀ ਦਾ ਮੋਹਿਤ ਸਪੈਸ਼ਲ। ਭਾਈ ਦਾ ਮੈਂ ਸੁਣਿਆ ਯਾਰ, ਜਿੱਥੇ ਇਹ ਭਾਈ ਨੂਡਲ ਲੈ ਕੇ ਆਉਂਦੇ ਨਾ, ਉਹਨਾਂ ਨੇ ਦੱਸਿਆ ਕਿ ਜਗਾਧਰੀ ਦੇ ਵਿੱਚ ਇਹਨਾਂ ਤੋਂ ਵਧੀਆ ਨੂਡਲ ਹੋਰ ਕੋਈ ਨਹੀਂ ਬਣਾ ਰਿਹਾ। ਤੇ ਉਹੀ ਮੈਂ ਗੱਲ ਕੀਤੀ ਭਾਈ ਨਾਲ ਆ ਕੇ, ਭਾਈ ਕਹਿੰਦੇ ਤੁਸੀਂ ਖਾਓਗੇ ਤੁਹਾਨੂੰ ਤਾਂ ਪਤਾ ਲੱਗੇਗਾ। ਵੈਸੇ ਇਹਨਾਂ ਦਾ ਇੱਕ ਵਾਰੀ ਤੁਸੀਂ ਮੈਨੂ ਕਾਰਡ ਦੇਖ ਲਓ, ਸਾਹਮਣੇ ਤੋਂ ਸਨੈਕਸ ਹੈਗੇ ਨੇ ਇਹਨਾਂ ਕੋਲ, ਫ੍ਰੈਂਚ ਫਰਾਈ, ਚਿਲੀ ਪੋਟੈਟੋ ਸਾਰਾ ਕੁਝ ਲਿਖਿਆ, ਨਾਲ ਹੀ ਉਹਦੇ ਹਾਫ ਪਲੇਟ ਲਿਖੀ ਹੋਈ ਹੈ ਪ੍ਰਾਈਸ ਤੇ ਫੁੱਲ ਪਲੇਟ ਦਾ ਪ੍ਰਾਈਸ ਲਿਖਿਆ। ਦਾ ਮੋਹਿਤ ਸਪੈਸ਼ਲ ਹੈ। ਇੱਕ ਵਾਰੀ ਇਹ ਤੁਸੀਂ ਰੋਡ ਦੇਖ ਲਓ, ਰੋਡ ਹੈਗੀ ਹੈ ਤੇ ਇਸ ਸਾਈਡ ਤੋਂ ਅਸੀਂ ਆਏ ਆ ਅੰਦਰ ਜਗਾਧਰੀ ਤੋਂ, ਤੇ ਲੋਕੇਸ਼ਨ ਭਾਈ ਦੱਸਣਗੇ ਤੁਹਾਨੂੰ, ਭਾਈ ਨਾਲ ਗੱਲਬਾਤ ਕਰਦੇ ਆ। ਸੋ ਆਓ ਵੀਡੀਓ ਨੂੰ ਕਰਦੇ ਆ ਜੀ ਸਟਾਰਟ। Let's come. ਭਾਈ ਕੀ ਹਾਲ ਹੈ ਜੀ?
ਬੜੀਆ ਜੀ, ਤੁਸੀਂ ਦੱਸੋ?
ਠੀਕ ਹੋ ਜੀ? ਵਧੀਆ, ਅਸੀਂ ਵਧੀਆ ਭਾਜੀ। ਹੋਰ ਭਾਜੀ ਕੀ ਕੁਝ ਬਣਾ ਰਹੇ ਹੋ ਜੀ?
ਇਹ ਆ ਤੁਹਾਡੇ ਲਈ ਨੂਡਲ ਤਿਆਰ ਕਰ ਰਹੇ ਹਾਂ ਆਪਾਂ, ਨਾਲੇ ਚਿਲੀ ਪਟਾਟੋ ਵੀ ਖਿਲਾਵਾਂਗੇ ਤੁਹਾਨੂੰ।
ਅੱਛਾ, ਚਿਲੀ ਪੋਟੈਟੋ ਖਿਲਾਓਗੇ? ਮੈਂ ਮੈਂ ਤੇ ਭਾਈ ਇਕੱਲੇ ਨੂਡਲ ਸੁਣ ਕੇ ਆਇਆ ਸੀਗਾ, ਨੂਡਲ ਦੀ ਤਾਰੀਫ ਸੁਣੀ ਸੀ ਕਿ ਤੁਹਾਡੇ ਨੂਡਲ ਖਾਣ ਆਏ ਆ।
ਇਹ ਸਾਡੇ ਦੋਵੇਂ ਬੈਸਟ ਆਈਟਮ ਨੇ।
ਅੱਛਾ,
ਤੇ ਹੁਣ ਤੁਸੀਂ ਬੈਠੋ ਪੰਜ ਇੱਕ ਮਿੰਟ, ਫਿਰ ਦੇਖੋ ਤੜਕਾ ਕਿਵੇਂ ਲੱਗਦਾ ਪੰਜਾਬੀ ਤੜਕਾ।
ਚਲੋ ਉਹ ਤੇ ਬੈਠ ਜਾਂਗੇ ਆਪਾਂ ਪਹਿਲੇ।
ਅੱਜ ਪੰਜਾਬੀ ਤੜਕਾ ਅੱਜ ਤੁਸੀਂ ਹਰਿਆਣੇ 'ਚ ਖਾਣਾ।
ਨਹੀਂ, ਪੰਜਾਬੀ ਤੜਕਾ ਆਪਾਂ ਹਰਿਆਣੇ 'ਚ ਹੀ ਖਾ ਰਹੇ ਆ ਭਾਈ ਸਾਰੇ। ਖਾਣ ਲਈ ਪਹਿਲੇ ਆਣਾ ਕਿੱਥੇ ਪਏਗਾ?
ਇਹ ਆਪਣਾ ਜੀ ਸੈਕਟਰ ਸਤਾਰਾਂ ਹੁੱਡਾ ਮੇ ਰੂਪਨਗਰ ਕਲੋਨੀ ਹੈਗੀ।
ਅੱਛਾ ਜੀ, ਰੂਪਨਗਰ ਕਲੋਨੀ, ਠੀਕ ਹੈ ਜੀ, ਸਤਾਰਾਂ ਸੈਕਟਰ ਹੁੱਡਾ ਜਗਾਧਰੀ, ਠੀਕ ਹੈ।
ਹਾਂਜੀ, ਦੁਰਗਾ ਮਾਤਾ ਮੰਦਿਰ ਕੇ ਸਾਹਮਣੇ। ਹਾਂਜੀ।
ਤੇ ਭਾਈ ਟਾਈਮਿੰਗਸ ਕੀ ਰਹਿੰਦੀ ਹੈ ਆਪਣੀ?
ਟਾਈਮਿੰਗ ਭਾਜੀ ਸ਼ਾਮ ਛੇ ਤੋਂ ਦਸ।
ਛੇ ਵਜੇ ਤੋਂ ਦਸ ਵਜੇ ਤੱਕ, ਠੀਕ ਹੈ ਜੀ। ਤੇ ਭਾਈ ਮੈਂ ਤੁਹਾਨੂੰ ਪੁੱਛਾਂਗਾ, ਜੇ ਤੁਸੀਂ ਅੱਜ ਕੱਲ੍ਹ ਇਹ ਬਣਾ ਰਹੇ ਹੋ ਕਿ ਹੁਣ ਨਰਾਤਰੇ ਚੱਲਦੇ ਪਏ ਨੇ, ਨਵਰਾਤਰਾ ਕੋਈ ਸਪੈਸ਼ਲ ਵੀ ਹੈਗਾ ਆਪਣੇ ਕੋਲ?
ਹਾਂਜੀ। ਸਪੈਸ਼ਲ ਤਾਂ ਅਸੀਂ ਕੀ ਕਰਦੇ ਹਾਂ, ਪਿਆਜ਼ ਪੂਜ ਨਹੀਂ ਪਾਉਂਦੇ ਆ। ਇਹ ਤਾਂ ਤੁਹਾਡੀ ਡਿਮਾਂਡ 'ਤੇ ਅਸੀਂ ਪਾ ਰਹੇ ਹਾਂ, ਉਹਦਾ ਅਸੀਂ ਬਿਨਾਂ ਲਸਣ ਪਿਆਜ਼ ਤੋਂ ਬਣਾਉਂਦੇ ਹਾਂ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਤੇ ਇਹ ਕੀ ਤਿਆਰ ਕਰਨ ਲੱਗੇ ਸਾਡੇ ਵਾਸਤੇ?
ਆਹ ਬਣਨ ਲੱਗਿਆ ਨੂਡਲ।
ਨੂਡਲ। ਕਿਹੜੇ ਭਾਈ, ਕਿਹੜੇ ਨੂਡਲ? ਵੈਸੇ ਜਿੱਥੋਂ ਤੁਸੀਂ ਲੈ ਕੇ ਆਂਦੇ ਹੋ, ਮੈਨੂੰ ਉਹਨਾਂ ਨੇ ਦੱਸਿਆ ਸੀ, ਰਿਕਮੈਂਡ ਕੀਤਾ, ਕਹਿੰਦੇ ਤੁਸੀਂ ਜਗਾਧਰੀ ਇੱਕ ਵਾਰੀ ਜਾਇਓ, ਤੇ ਤੁਹਾਡਾ ਜਿਵੇਂ ਮੈਂ ਤੁਹਾਨੂੰ ਕਾਲ ਕਰ ਲਈ ਸੀਗੀ, ਉਹਨਾਂ ਨੰਬਰ ਦਿੱਤਾ ਸੀਗਾ, ਮੈਂ ਤੁਹਾਨੂੰ ਕਾਲ ਕਰਕੇ ਇੱਥੇ ਪਹੁੰਚ ਗਿਆ।
ਆਹ ਤੁਹਾਨੂੰ ਆਹੋ ਆਹੋ, ਮੇਰਾ ਫੋਨ, ਮੈਨੂੰ ਫੋਨ ਆਇਆ ਸੀ ਉਹਨਾਂ ਦਾ, ਦੱਸ ਰਹੇ ਸੀ ਕਿ ਮੁੰਡੇ ਆਏ ਸੀ, ਤੁਹਾਡੇ ਬਾਰੇ ਪੁੱਛਦੇ ਸੀ।
ਅੱਛਾ, ਆ ਗਿਆ ਸੀ,
ਮੈਂ ਕੋਈ ਨਹੀਂ ਦੇਖ।
ਕਿਆ ਬਾਤ ਹੈ। ਚਲੋ ਆਪਾਂ ਦੇਖਦੇ ਹਾਂ ਜੀ। ਆਹ ਦੇਖੋ, ਇਹ ਕਿਹੜੇ ਨੂਡਲ ਤਿਆਰ ਕਰੋਗੇ ਭਾਜੀ?
ਆਹ ਤੁਹਾਡੇ ਲਈ ਜੀ ਵੈਜ ਨੂਡਲ ਅੱਜ ਤਿਆਰ ਕਰਨ ਲੱਗਾ।
ਵੈਜ ਨੂਡਲ, ਠੀਕ ਹੈ ਜੀ।
ਆਹ ਸਾਡੇ ਬੈਸਟ ਨੇ ਅੱਜ।
ਅੱਛਾ ਜੀ, ਤੇ ਭਾਈ ਮੈਂ ਪੁੱਛਾਂ ਕਿਹਦੇ ਚ ਬਣਾ ਰਹੇ ਹੋ, ਰਿਫਾਈਨਡ ਚ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਭਾਈ ਮਤਲਬ ਤੁਸੀਂ ਮੈਂ
ਮੈਨੂੰ ਛੇ ਮਹੀਨੇ ਹੋ ਗਏ ਜੀ ਇੱਥੇ ਇੱਥੇ ਤੇ ਮਾਰਚ 'ਚ ਖੋਲ੍ਹੀ ਸੀ ਮੈਂ ਦੁਕਾਨ।
ਅੱਛਾ ਜੀ, ਮਾਰਚ, ਠੀਕ ਹੈ।
ਹਾਂਜੀ।
ਉਸ ਤੋਂ ਪਹਿਲਾਂ ਕੀ ਕਰਦੇ ਸੀ ਭਾਈ?
ਉਸ ਤੋਂ ਪਹਿਲਾਂ ਮੈਂ ਹੋਟਲ 'ਚ ਸ਼ੈਫ ਸੀਗਾ।
ਸ਼ੈਫ ਸੀਗੇ।
ਮੈਂ ਦਿੱਲੀ 'ਚ ਕੰਮ ਕਰਦਾ ਸੀ, ਕਨੌਟ ਪਲੇਸ 'ਚ, ਮਿਨਿਸਟਰੀ ਆਫ ਬੀਅਰ, ਆਪਣਾ ਗਰਮ ਗਰਮ 'ਚ ਮੈਂ ਕੰਮ ਕੀਤਾ, ਆਰਡੋ ਟੂ ਪੁਆਇੰਟ ਵਨ Radisson 'ਚ ਮੈਂ ਕੰਮ ਕੀਤਾ, Itc Maurya 'ਚ ਕੰਮ ਕੀਤਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਮਤਲਬ ਕਾਫੀ ਜ਼ਿਆਦਾ ਐਕਸਪੀਰੀਅੰਸ ਇਕੱਠਾ ਕਰਕੇ ਫਿਰ ਜਗਾਧਰੀ ਚ ਆਏ ਹੋ।
ਹਾਂਜੀ, ਫਾਈਵ ਸਟਾਰ ਸੱਤ ਸਾਲ ਦਾ ਐਕਸਪੀਰੀਅੰਸ ਹੈ ਜੀ ਮੈਨੂੰ।
ਅੱਛਾ, ਤੇ ਇੱਥੇ ਰਹਿਣ ਵਾਲੇ ਹੋ, ਇੱਥੇ ਲੋਕਲ ਹੀ ਹੋ?
ਹਾਂਜੀ, ਇੱਥੇ ਹੀ ਰਹਿੰਦਾ ਮੈਂ ਅੱਛਾ।
ਕਿਆ ਬਾਤ ਹੈ ਭਾਈ ਨੇ ਦੇਖੋ ਯਾਰ ਸਾਰੀ ਜੋਬਸ ਨੂੰ ਕੀਤਾ ਰਿਜੈਕਟ ਤੇ ਆਪਣੇ ਸ਼ਹਿਰ ਚ ਆ ਕੇ ਕੰਮ ਕੀਤਾ ਸਟਾਰਟ, ਤੇ ਸਾਨੂੰ ਖਵਾ ਰਹੇ ਨੇ ਭਾਜੀ ਵਧੀਆ ਜਿਹੇ ਵੈਜ ਨੂਡਲ।
ਤੇ ਇਹਦੇ ਵਿੱਚ ਪਾਈ ਹੈ ਭਾਈ ਤੁਸੀਂ ਇੱਕ ਕੀ ਕੀ ਪਾਇਆ? ਪਿਆਜ਼ ਪਾਏ ਨੇ, ਗੋਭੀ ਪਾਈ ਹੈ ਨਾ?
ਪਿਆਜ਼ ਪਾਇਆ, ਪੱਤਾ ਗੋਭੀ ਪਾਈ ਹੈ ਜੀ, ਸ਼ਿਮਲਾ ਮਿਰਚ ਪਾਈ ਹੈ, ਹਰੀ ਮਿਰਚ ਪਾਈ ਹੈ।
ਅੱਛਾ, ਸ਼ਿਮਲਾ ਮਿਰਚ ਵੀ ਪੈ ਗਈ ਹੈ, ਹਰੀ ਮਿਰਚ ਵੀ।
ਹਾਂਜੀ,
ਵਾਹ, ਠੀਕ ਹੈ ਜੀ। ਇਹ ਗੱਲ ਹੈ ਕਿ ਨਿਊਡਲ ਬਹੁਤ ਵਧੀਆ ਬਣਾ ਰਹੇ ਹੋ ਤੁਸੀਂ।
ਤੁਸੀਂ ਆਪ ਹੀ ਦੱਸਣਾ ਖਾ ਕੇ।
ਤੇ ਪਹਿਲੀ ਗੱਲ ਇੱਕ ਮੈਂ ਇੱਕ ਮੈਂ ਭਾਈ ਤੁਹਾਨੂੰ ਥੋੜਾ ਜਿਹਾ, ਚਲੋ ਤੁਸੀਂ ਕਰੀ ਜਾਓ।
ਹਾਂਜੀ
ਨਿਊਡਲ ਤੇ ਭਾਈ ਮੈਂ ਦੇਖਿਆ ਜਿੱਥੇ ਵੀ ਬੋਇਲ ਕੀਤੇ ਹੁੰਦੇ ਸਾਰੇ ਵਾਈਟ ਕਲਰ ਦੇ ਹੁੰਦੇ, ਤੁਸੀਂ ਯੈਲੋ ਦੇ ਬਣਾਏ ਹੋਏ ਆ।
ਜੀ, ਮੈਂ ਤੁਹਾਨੂੰ ਦੱਸਦਾ, ਉਹ ਇੱਥੇ ਲੋਕੀ ਉਹਨੂੰ ਜੀ ਚੌਮਿਨ ਕਹਿੰਦੇ ਆ।
ਅੱਛਾ
ਅਸੀਂ ਚੌਮਿਨ ਨਹੀਂ ਵੇਚ ਰਹੇ, ਅਸੀਂ ਨੂਡਲ ਵੇਚ ਰਹੇ ਹਾਂ। ਤੁਸੀਂ ਇੱਧਰ ਵੀ ਯੈਲੋ ਨੂਡਲ ਹੋਣਗੇ।
ਅੱਛਾ, ਵਾਈਟ ਵਾਲੀ ਚਾਊਮਿਨ ਹੋਏਗੀ, ਯੈਲੋ ਨਿਊਡਲ ਹੋਣਗੇ। ਕੀ ਬਾਤ ਹੈ ਯਾਰ, ਐਕਸਪੀਰੀਅੰਸ ਬੰਦਾ, ਪ੍ਰੋਫੈਸ਼ਨਲ ਬੰਦੇ ਦੀ ਦੇਖੋ ਗੱਲਬਾਤ ਨਾਲ ਹੀ ਪਤਾ ਲੱਗ ਰਿਹਾ। ਤੇ ਆ ਕੀ ਪਾ ਰਹੇ ਹੋ ਭਾਜੀ?
ਆ ਇਹ ਸਾਡਾ ਸੀਕ੍ਰੇਟ ਮਸਾਲਾ, ਤੁਹਾਨੂੰ ਦੱਸ ਨਹੀਂ ਸਕਦੇ।
ਅੱਛਾ ਜੀ, ਸੀਕਰੇਟ ਮਸਾਲਾ ਵੀ ਪੈ ਗਿਆ ਯਾਰ। ਤੇ ਆ ਨਮਕ ਆ ਗਿਆ
ਆ ਨਮਕ ਆ ਜੀ,
ਤੇ ਆ ਗਿਆ ਸਿਰਕਾ ਆ ਗਿਆ ਦੇਖੋ।
ਆ ਜੀ ਸੋਇਆ ਸੌਸ ਆ ਗਈ।
ਠੀਕ ਹੈ ਜੀ।
ਆ ਲਓ ਜੀ
ਤੇ ਆਹ ਦੇਖੋ ਯਾਰ, ਆਪਣੇ ਨੂਡਲ ਹੋ ਗਏ ਨੇ ਤਿਆਰ। ਸੋ ਇੱਧਰ ਸਾਡੇ ਹੁਣ ਚਿਲੀ ਪੋਟੈਟੋ ਵੀ ਤਿਆਰ ਹੋ ਰਹੇ ਜੀ। ਪੋਟੈਟੋ ਇਹਦੇ ਵਿੱਚ ਫਰਾਈ ਕੀਤੇ ਜਾ ਰਹੇ ਨੇ। ਦੋਨੋਂ ਆਰਡਰ ਭਾਈ ਦੇ ਅਕੋਰਡਿੰਗ ਚੱਲ ਰਹੇ ਨੇ, ਭਾਈ ਨੇ ਜੋ ਦੱਸਿਆ ਸੀ ਉਹੀ ਟਰਾਈ ਕਰ ਰਹੇ ਹਾਂ। ਉਸ ਤੋਂ ਇਲਾਵਾ ਵੀ ਜੇ ਤੁਸੀਂ ਤੁਸੀਂ ਕੁਝ ਇਹਨਾਂ ਕੋਲ ਆ ਕੇ ਹੋਰ ਟਰਾਈ ਕਰਨਾ ਚਾਹੁੰਦੇ ਹੋ ਤੇ ਆ ਤੁਸੀਂ ਮੈਨੂ ਕਾਰਡ ਦੇਖ ਸਕਦੇ ਹੋ ਇਹਨਾਂ ਦਾ। ਨੂਡਲਸ ਖਾਣੇ ਆਏ ਹੋ? ਆ ਜਾਓ। ਆਹ ਦੇਖੋ ਯਾਰ, ਕਿੰਨੇ ਵਧੀਆ ਦੇਖੋ ਪੋਟੈਟੋ ਤਿਆਰ ਹੋਏ ਆ ਤੇ ਪਿੱਛੇ ਕਸਟਮਰਸ ਵੀ ਆਉਣ ਲੱਗ ਪਏ ਨੇ। ਹਾਂਜੀ, ਕੀ ਖਾਣ ਆਏ ਹੋ ਜੀ?
यो यार हम बर्गर खाना है यहाँ, बर्गर है नहीं पर अब हम वो लेंगे मोमोज।
ਬਰਗਰ ਮੋਮੋਸ ਖਾਓਗੇ? ਕਿਹੜੇ ਵਾਲੇ?
भाई स्ट्रिंग।
ਸਟ੍ਰਿੰਗ ਸਟ੍ਰਿੰਗ ਪੋਟੈਟੋ ਦਾ ਹੀ ਸਟਫਿੰਗ ਆ ਗਈ ਹੈ ਜੀ।
ਭਾਈ, इसमें प्याज ਪਾਇਆ, ਸ਼ਿਮਲਾ ਮਿਰਚ ਤੇ ਗ੍ਰੀਨ ਚਟਨੀ।
ਤੇ ਆ ਦੇਖੋ ਯਾਰ, ਸੀਕਰੇਟ ਮਸਾਲਾ ਭਾਈ ਨੇ ਜਿਹੜਾ ਨੂਡਲ ਪਾਸ ਇਸ 'ਚ ਪਾਤਾ। ਇਹ ਆ ਗਿਆ ਨਮਕ। ਉਸ ਤੋਂ ਬਾਅਦ ਆ ਗਏ ਨੇ ਸੋਸਿਸ। ਤੇ ਦੋ ਕਸਟਮਰ ਵੀ ਆਏ ਹੋਏ ਆ ਇੱਧਰ, ਇੱਕ ਹੋਰ ਆਏ ਆ।
भैया प्रीमियम नूडल्स भी या फिर या पैसे लेके आना।
गाइस कल मेरा लाइव स्ट्रीम है तो प्लीज आ जाना, कन्हैया भी साथ में आएगा मेरे।
ਤੇ ਆਹ ਦੇਖੋ, ਇਹ ਕੁਝ ਪੈਣ ਲੱਗਿਆ ਜੀ।
ਇਹ ਜੀ ਸਲਰੀ ਹੈਗੀ, ਕੌਰਨ ਫਲੋਰ ਦੀ ਸਲਰੀ।
ਹਾਂਜੀ, ਓਕੇ, ਕੋਰਨ ਫਲੋਰ ਦੀ ਸਲਰੀ ਪੈ ਗਈ ਹੈ ਜੀ। ਆਹ ਵੀ ਦੇਖੋ ਕਿੰਨਾ ਵਧੀਆ ਲੱਗ ਰਿਹਾ ਦੇਖਣ 'ਚ। ਯਾਰ ਸਾਡੇ ਚਿਲੀ ਪੋਟੈਟੋ ਹੋ ਗਏ ਨੇ ਤਿਆਰ। ਆ ਦੇਖੋ ਕਿੰਨੇ ਵਧੀਆ ਲੱਗ ਰਹੇ ਆ।
ਸਾਡੇ ਨੂਡਲ ਆ ਗਏ ਨੇ, ਜਿਹੜੇ ਭਾਈ ਨੇ ਦੱਸਿਆ ਕਿ ਯਮੁਨਾ ਨਗਰ ਦੇ ਯਮੁਨਾ ਨਗਰ ਤੋਂ ਸਾਨੂੰ ਰਿਕਮੈਂਡੇਸ਼ਨ ਆਈ ਸੀ ਕਿ ਤੁਸੀਂ ਜਗਾਧਰੀ ਜਾ ਕੇ ਇਹਨਾਂ ਕੋਲ ਨੂਡਲ ਟੇਸਟ ਕਰਿਓ। ਦੇਖਦੇ ਆ ਕੀ ਕੁਝ ਸਪੈਸ਼ਲ ਹੈਗਾ। ਪਹਿਲੀ ਗੱਲ ਤੇ ਯਾਰ, ਜੇ ਤੁਸੀਂ ਲਾਗੋਂ ਦੇਖੋਗੇ ਨਾ, ਨੂਡਲ ਨੂਡਲ ਹੈਗੇ ਨੇ ਬਹੁਤ ਜ਼ਿਆਦਾ ਬਰੀਕ। ਭਾਈ ਨੇ ਦੱਸਿਆ ਕਿ ਜਿਹੜੇ ਬਣਦੇ ਆ ਚੌਮਿਨ ਹੁੰਦੀ ਆ ਵਾਈਟ ਕਲਰ ਦੀ ਹੁੰਦੀ ਆ, ਨੂਡਲ ਹੁੰਦੇ ਨੇ ਯੈਲੋ ਕਲਰ ਦੇ। ਤੇ ਆਪਾਂ ਇਹਨੂੰ ਟੇਸਟ ਕਰਦੇ ਆ ਜੀ। ਨੂਡਲ ਤੁਸੀਂ ਦੇਖ ਲਈ ਹੈ, ਮੇਕਿੰਗ ਸਾਰੀ ਦੇਖ ਲਈ ਹੈ, ਵੈਜੀਟੇਬਲ ਸਾਰੀ ਦੇਖ ਲਈ ਨੇ। ਉਹ ਸਿੱਧਾ ਜੋ ਆਪਾਂ ਇਹਨੂੰ ਟੇਸਟ ਆਓ, ਇਹਨੂੰ ਆਪਾਂ ਟੇਸਟ ਕਰਦੇ ਆ ਜੀ। Cheers to everyone. ਸਵਾਦ ਹੈ, ਵਧੀਆ ਲੱਗ ਰਹੀ ਹੈ। ਵੈਜੀਟੇਬਲਸ ਵਧੀਆ ਪਈ ਹੋਈਆਂ, ਫਰੈਸ਼ ਹੈਗੀ ਆ। ਬਰੀਕ ਨੂਡਲ ਨਾ ਵੈਸੇ ਹੀ ਵਧੀਆ ਲੱਗਦੇ ਆ, ਸਵਾਦ ਹੈ, ਕਹਿ ਸਕਦੇ ਆਪਾਂ ਵੀ ਬਾਕੀ ਜਗ੍ਹਾ ਤੋਂ ਵੱਖਰਾ ਟੇਸਟ ਆ ਰਿਹਾ। ਕੀ ਆ ਰਿਹਾ? ਉਹ ਜਿਹੜਾ ਭਾਈ ਨੇ ਸੀਕਰੇਟ ਮਸਾਲਾ ਪਾਇਆ ਨਾ, ਉਹੀ ਆ ਰਿਹਾ ਯਾਰ। ਪਤਾ ਸਾਨੂੰ ਵੀ ਨਹੀਂ ਦੱਸਿਆ ਭਾਈ ਨੇ ਕੀ ਕੁਝ ਪਾਇਆ ਸੀ, ਬਾਕੀ ਸਵਾਦ ਆ ਕਾਫੀ ਵਧੀਆ। ਉਸ ਤੋਂ ਬਾਅਦ ਆਪਾਂ ਦੇਖ ਲੈਂਦੇ ਆ ਆਪਣੇ ਆ ਸਾਡੇ ਕੋਲ ਦੂਜਾ ਆ ਗਏ ਸਾਡੇ ਚਿਲੀ ਪੋਟੈਟੋ, ਇਹਨੂੰ ਆਪਾਂ ਟੇਸਟ ਕਰਦੇ ਹਾਂ। ਆਜੋ। ਵੈਸੇ ਦੇਖਣ ਚ ਹੀ ਵਧੀਆ ਲੱਗ ਰਹੇ ਨੇ। ਮੇਕਿੰਗ ਸਾਰੀ ਤੁਸੀਂ ਦੇਖੀ ਹੈ, ਸਾਰਾ ਸਮਾਨ ਸੇਮ ਪਿਆ ਹੋਇਆ। ਉਸ 'ਚ ਨੂਡਲ ਸੀਗੇ, ਇਸ 'ਚ ਪੋਟੈਟੋ ਆਏ ਨੇ। ਆਓ ਟੇਸਟ ਕਰਦੇ ਹਾਂ ਇਹਨੂੰ। Cheers to everyone. ਵਾਹ, ਹੂੰ ਬੜੇ ਸਵਾਦ ਆ। ਭਾਈ ਨੇ ਕਿਹਾ ਸੀ ਨੂਡਲ ਖਾਇਓ ਬੜੇ ਵਧੀਆ, ਪਰ ਮੈਨੂੰ ਯਾਰ ਜ਼ਿਆਦਾ ਰੂਹ ਰੂਹ ਮੇਰੀ ਜ਼ਿਆਦਾ ਖੁਸ਼ ਹੋਈ ਹੈ ਚਿਲੀ ਪੋਟੈਟੋ ਖਾ ਕੇ। ਤੁਸੀਂ ਦੇਖ ਰਹੇ ਹੋ ਫੇਸ ਐਕਸਪ੍ਰੈਸ਼ਨ ਮੇਰੇ ਸਾਰੇ ਚੇਂਜ ਹੋ ਗਏ ਨੇ। ਆਹ ਬੜਾ ਵਧੀਆ ਨੂਡਲ, ਬੜਾ ਵਧੀਆ, ਪਰ ਮੈਂ ਪਰਸਨਲੀ ਇਹ ਵਧੀਆ ਲੱਗੇ ਮੈਨੂੰ। ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਜੀ ਖਤਮ। ਕਮੈਂਟ ਕਰਕੇ ਦੱਸਿਓ ਰਿਕਮੈਂਡ ਕਿਵੇਂ ਦੀ ਲੱਗੀ। ਜੇ ਐਵੇਂ ਦੀ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਸਾਨੂੰ ਇੰਸਟਾਗ੍ਰਾਮ, YouTube and Facebook ਤੇ ਫੋਲੋ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਤੇ। ਹੁਣ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਖਾ, ਬਾਏ ਬਾਏ।